ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi suits Collections ਤੇ। ਅੱਜ ਦੀਆਂ ਕਲੈਕਸ਼ਨਾਂ ਬਹੁਤ ਜ਼ਿਆਦਾ ਆਫਰਾਂ ਵਾਲੀਆਂ ਨੇ। ਸਾਰਿਆਂ ਦੀ ਡਿਟੇਲ ਤੇ ਡਿਸਕ੍ਰਿਪਸ਼ਨ, ਪ੍ਰਾਈਸ ਵਗੈਰਾ, ਸ਼ਿਪਿੰਗ ਚਾਰਜਸ ਜਾਂ ਹੋਰ ਜੋ ਵੀ ਇਹਨਾਂ ਦੇ ਬਾਰੇ ਵਿੱਚ ਹੋਏਗਾ, ਮੈਂ ਦੱਸ ਦਿਆਂਗੀ। ਸੋ ਵੀਡੀਓ ਨੂੰ ਲਾਸਟ ਤੱਕ ਦੇਖਣਾ, ਸਾਰੀਆਂ ਕਲੈਕਸ਼ਨ ਆਫਰਾਂ ਵਾਲੀਆਂ ਨੇ। ਲਾਸਟ ਤੱਕ ਵੀਡੀਓ ਦੇਖੋਗੇ ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਜਿਹੜੀਆਂ ਅੱਜ ਦੀ ਵੀਡੀਓ ਵਿੱਚ ਮੈਂ ਕਲੈਕਸ਼ਨ ਐਡ ਕੀਤੀਆਂ ਨੇ, ਉਹਨਾਂ ਦੇ ਰੇਟ, ਪ੍ਰਾਈਸ ਜਿਹੜੇ ਨੇ, ਸ਼ਿਪਿੰਗ ਚਾਰਜਸ ਜਾਂ ਜਿਹੜੇ ਉਹਦੀ ਡਿਸਕ੍ਰਿਪਸ਼ਨ ਹੈ ਕਿੰਨੀ ਹੈ। ਜਿਹੜੀ ਫਸਟ ਕਲੈਕਸ਼ਨ ਚੱਲ ਰਹੀ ਹੈ, ਜੋਰਜੱਟ ਦੀ ਹੈ। ਜੋਰਜੱਟ ਕਾਫੀ ਟ੍ਰੈਂਡ ਵਿੱਚ ਰਹਿੰਦਾ ਹਮੇਸ਼ਾ ਹੀ। ਇਹ ਤੁਹਾਨੂੰ ਜਿਹੜਾ ਇਹਦੇ ਵਿੱਚ ਬਾਟਮ ਪਲੇਨ ਮਿਲੇਗਾ ਜੋਰਜੱਟ ਦਾ, ਸ਼ਰਟ ਜਿਹੜੀ ਆ ਡਿਜੀਟਲ ਪ੍ਰਿੰਟ ਨਾਲ ਆਏਗੀ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ ਹੈ। ਤੇ ਇਹ ਜਿਹੜੀ ਕਲੈਕਸ਼ਨਾਂ ਨੇ, ਇਹ ਤਿੰਨ ਸੂਟਾਂ ਵਾਲੀ ਆਫਰ ਹੈ। ਬਹੁਤ ਘੱਟ ਰੇਟ ਨੇ, ਸਿਰਫ ਤੇ ਸਿਰਫ ਸਾਢੇ ਸੱਤ ਸੌ ਦੇ ਵਿੱਚ ਤਿੰਨ ਸੂਟ ਜਿਹੜੇ ਕਿ ਤੁਸੀਂ ਇਹਨਾਂ ਵਿੱਚੋਂ ਬਾਈ ਤੁਹਾਡੇ ਘਰ ਤੱਕ ਪਹੁੰਚਣਗੇ। ਬਟ ਇਹਨਾਂ 'ਤੇ ਇੱਕ ਹੀ ਆਪਸ਼ਨ ਹੈ ਕਿ ਇਹਨਾਂ 'ਚੋਂ ਤੁਸੀਂ ਦੋ ਸੂਟ ਤੁਸੀਂ ਸਿਲੈਕਟ ਕਰਨੇ ਆ, ਕੋਈ ਵੀ, ਚਾਹੇ ਸੇਮ ਚਾਹੇ ਡਿਫਰੈਂਟ, ਉਹ ਤੁਹਾਡੀ ਚੋਇਸ ਹੈ। ਥਰਡ ਵਾਲਾ ਜਿਹੜਾ ਉਹ ਸਾਡੀ ਸਾਈਟ ਤੋਂ ਇਹਨਾਂ ਹੀ ਆਪਸ਼ਨ ਦੇ ਵਿੱਚੋਂ ਜਾਏਗਾ। ਸਾਢੇ ਸੱਤ ਸੌ ਰੁਪਇਆ ਰੇਟ ਹੈ, ਸ਼ਿਪਿੰਗ ਚਾਰਜਸ ਜਿਹੜੀ ਫ੍ਰੀ ਹੈ। ਹਮੇਸ਼ਾ ਮੋਸਟਲੀ ਸਾਰੀਆਂ ਕਲੈਕਸ਼ਨਾਂ ਜਿਹੜੀਆਂ ਹੁੰਦੀਆਂ ਨੇ, ਉਹਨਾਂ 'ਤੇ ਮੇਰੇ ਹਮੇਸ਼ਾ ਸ਼ਿਪਿੰਗ ਚਾਰਜਸ ਫ੍ਰੀ ਹੀ ਹੁੰਦੇ ਨੇ। ਅਗਰ ਕਿਸੇ 'ਤੇ ਹੋਏਗਾ ਤਾਂ ਉਹ ਮੈਂ ਤੁਹਾਨੂੰ ਡਿਟੇਲ ਵਿੱਚ ਦੱਸ ਦਿਆਂਗੀ। ਆ ਰਿਓਨ ਕਾਟਨ ਦੇ ਵਿੱਚ ਤੁਹਾਨੂੰ ਜਿਹੜੀ ਹੈ ਕਿ ਸ਼ਰਟ ਦਾ ਫੈਬਰਿਕ ਢਾਈ ਮੀਟਰ ਦਾ ਅਤੇ ਕਾਟਨ ਦੇ ਵਿੱਚ ਤੁਹਾਨੂੰ ਢਾਈ ਮੀਟਰ ਦਾ ਬਾਟਮ ਮਿਲੇਗਾ। ਪਲੇਨ ਬਾਟਮ ਹੈ, ਪ੍ਰਿੰਟਡ ਸ਼ਰਟ ਹੈ। ਤਿੰਨ ਸੂਟਾਂ ਵਾਲੀ ਆਫਰ ਹੈ, ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਤਿੰਨ ਸੂਟ। ਅਤੇ ਜੇਕਰ ਤੁਸੀਂ ਸਿੰਗਲ ਸੂਟ ਇਹ ਬਾਏ ਕਰਨਾ ਚਾਹੁੰਦੇ ਹੋ ਤਾਂ ਉਹ ਤੁਹਾਨੂੰ ਪੰਜ ਸੌ ਰੁਪਏ ਵਿੱਚ ਮਿਲੇਗਾ, ਅਤੇ ਜੇਕਰ ਤੁਸੀਂ ਤਿੰਨ ਸੂਟ ਬਾਏ ਕਰਨਾ ਚਾਹੁੰਦੇ ਹੋ ਤਾਂ ਉਹ ਤੁਹਾਨੂੰ ਸਿਰਫ ਅਤੇ ਸਿਰਫ ਇੱਕ ਹਜ਼ਾਰ ਪੰਜਾਹ ਰੁਪਇਆਂ ਦੇ ਵਿੱਚ। ਸ਼ਿਪਿੰਗ ਚਾਰਜਸ ਜਿਹੜੇ ਉਹ ਬਿਲਕੁਲ ਫ੍ਰੀ ਨੇ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦਾ ਬਾਟਮ ਹੈ, ਤਿੰਨ ਸੂਟ ਸਿਰਫ ਤੇ ਸਿਰਫ ਇੱਕ ਹਜ਼ਾਰ ਪੰਜਾਹ ਰੁਪਇਆਂ ਦੇ ਵਿੱਚ। ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ ਫੈਬਰਿਕ ਹੈ। ਇਸ ਰੇਟ ਦੇ ਵਿੱਚ ਇਹ ਕਲੈਕਸ਼ਨਾਂ ਕਿਤੇ ਨਹੀਂ ਮਿਲਣਗੀਆਂ। ਸ਼ਿਪਿੰਗ ਚਾਰਜਸ ਬਿਲਕੁਲ ਫ੍ਰੀ ਨੇ, ਆਲ ਓਵਰ ਇੰਡੀਆ ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਸਿਰਫ ਤੇ ਸਿਰਫ ਇੱਕ ਹਜ਼ਾਰ ਪੰਜਾਹ ਰੁਪਇਆਂ ਦੇ ਵਿੱਚ ਤਿੰਨ ਸੂਟ ਤੁਹਾਡੇ ਘਰ ਤੱਕ ਪਹੁੰਚਣਗੇ। ਬਿਲਕੁਲ ਫ੍ਰੀ ਸ਼ਿਪਿੰਗ ਚਾਰਜਸ ਹੈ, ਕੋਈ ਚਾਰਜਸ ਨਹੀਂ ਲੱਗਣਗੇ। ਜੋ ਰੇਟ ਦੱਸ ਰਹੀ ਹਾਂ ਇਹਨਾਂ ਸੂਟਾਂ ਦਾ, ਉਹੀ ਫਾਈਨਲ ਤੁਹਾਨੂੰ ਲੱਗੇਗਾ। ਬਾਕੀ ਇਹਨਾਂ ਵਿੱਚ ਆਪਸ਼ਨ ਜਿਹੜੀਆਂ ਹਮੇਸ਼ਾ ਆਉਂਦੀਆਂ ਰਹਿੰਦੀਆਂ ਨੇ ਨਵੀਆਂ ਨਵੀਆਂ। ਅੱਜ ਜਿੰਨੀਆਂ ਹੈਗੀਆਂ ਸੀ ਅਵੇਲੇਬਲ, ਉਹ ਮੈਂ ਇੱਥੇ ਸਾਰੀਆਂ ਐਡ ਕਰ ਦਿੱਤੀਆਂ ਨੇ। ਸਾਰੀਆਂ ਕਲੈਕਸ਼ਨਾਂ ਅਵੇਲੇਬਲ ਨੇ। ਦੋ ਤਰ੍ਹਾਂ ਦੀਆਂ ਕਲੈਕਸ਼ਨਾਂ ਨੇ ਅੱਜ ਦੀ ਵੀਡੀਓ ਵਿੱਚ, ਇੱਕ ਤਾਂ ਜੋਰਜੱਟ ਵਾਲੀ ਜਿਹੜੀ ਸਾਢੇ ਸੱਤ ਸੌ ਵਿੱਚ ਤਿੰਨ ਸੂਟ ਨੇ, ਅਤੇ ਇੱਕ ਹੈ ਰਿਓਨ ਕਾਟਨ ਵਾਲੀ ਜਿਹੜੀ ਕਿ ਇੱਕ ਹਜ਼ਾਰ ਪੰਜਾਹ ਰੁਪਇਆਂ ਦੇ ਵਿੱਚ ਤਿੰਨ ਨੇ, ਅਤੇ ਉਹਨਾਂ ਵਿੱਚ ਜਿਹੜੀਆਂ ਕਿ ਪੰਜਾਹ ਤੋਂ ਉੱਪਰ ਰੰਗ ਅਵੇਲੇਬਲ ਨੇ। ਬਾਟਮ ਦੋਨੋਂ ਕਲੈਕਸ਼ਨਾਂ ਨਾਲ ਪਲੇਨ ਆਏਗਾ, ਸ਼ਰਟ ਪ੍ਰਿੰਟਡ ਆਏਗੀ ਡਿਜੀਟਲ ਪ੍ਰਿੰਟ ਨਾਲ। ਇਹ ਫਿਰ ਤੋਂ ਜੋਰਜੱਟ ਦੀਆਂ ਕਲੈਕਸ਼ਨਾਂ ਨੇ ਸਾਰੀਆਂ ਇੱਥੇ ਤੁਹਾਨੂੰ ਡਿਸਪਲੇ ਹੋ ਰਹੀਆਂ ਨੇ। ਥੋੜ੍ਹੀਆਂ ਕਲੈਕਸ਼ਨਾਂ ਰਹਿ ਗਈਆਂ ਸੀ, ਮੈਂ ਇੱਥੇ ਐਡ ਕਰ ਦਿੱਤੀਆਂ ਨੇ। ਸਾਰੇ ਸੂਟ ਜਿਹੜੇ ਨੇ same as it is design ਨਾਲ, ਪ੍ਰਿੰਟ ਨਾਲ ਆਉਣਗੇ, ਅਤੇ ਇਹਨਾਂ ਦੇ ਕਲਰ ਉਤਰਨ ਦੀ ਪੂਰੀ ਗਰੰਟੀ ਹੈ, ਕਲਰ ਬਿਲਕੁਲ ਨਹੀਂ ਜਾਏਗਾ, ਸੇਮ ਐਜ਼ it is ਰਹਿਣਗੇ ਆਫਟਰ ਵਾਸ਼। ਬਾਕੀ ਤੁਸੀਂ ਕੋਈ ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ number six two three nine two four five seven five zero ਦਿੱਤਾ ਹੋਇਆ, ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਸਕਰੀਨਸ਼ੋਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ ਤੁਸੀਂ।
ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.